ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਲੌਗ 'ਚ। ਮਿਲੋ ਇੱਧਰ ਬਾਪੂ ਨੂੰ।
ਸਤਿ ਸ਼੍ਰੀ ਅਕਾਲ ਜੀ।
ਬਾਕੀ ਬਾਈ ਰੇਹ ਲੱਗੇ ਹੋਏ ਆ ਬਾਈ ਪਾਉਣ ਤੇ।
ਹੋ ਗਿਆ ਇੱਕ ਟੋਟੇ ਨਾਲ ਅੱਧ ਰਹਿ ਗਿਆ। ਕੁਰਤੀ ਸਾਰੀ ਉਹ?
ਹਾਂ ਸਾਰੀ, ਇਹ ਥੋੜਾ ਜਿਹਾ ਰੇਹ ਪਿਆ ਆਪਣੇ ਕੋਲ ਪੁਰਾਣਾ ਜੀਰੀ ਵਾਲਾ।
ਮੈਂ ਨਿਬੜ ਗਿਆ ਕੰਮ, ਦੋ ਢਾਈ ਟੋਟੇ ਰਹਿ ਗਏ।
ਹਾਂ, ਤੇ ਹੁਣ ਪਾਨੇ ਆ ਡਲੀ ਜੀ ਬਣੀ ਵੀ ਤੀ, ਇਹਦੇ ਚ ਭਾਂਤੀ ਹੋਣੀ ਦੀ ਮਾੜੀ ਮਾੜੀ।
ਢਾਈ ਓ ਰਹਿ ਗਏ। ਸਲਾਬਾ ਹੀ ਆ, ਮੈਂ ਤਾਂ ਉਹੀਓ ਫੁੱਟ ਜਾਂਦਾ ਇਹ। ਮਾਰੇ ਟੋਟੇ ਨੂੰ ਫੋਕ ਦੇ ਫੁੱਟਣ ਲੱਗ ਜਾਂਦਾ ਇਹ।
ਬਾਕੀ ਜਵੀ ਜਵਾਈ ਦੁਆਰੇ ਲੱਗੇ ਪਾਉਣ।
ਤੀ ਹੁਣ ਸਪਰੇਅ ਕਰੀਏ ਇਹਦੇ ਪਰ ਫਿਰ।
30 ਤਾਕਤ ਦੀ ਸਪਰੇਅ ਕਰਾਂਗੇ, ਇੰਨੇ ਨੂੰ ਫਿਰ ਹੋ ਜਾਣੀ ਕਾਇਮ ਜੀ ਇਹ।
ਹੋਰ ਕਿਆ, ਪੂਰਾ ਰੇਟ ਵੀ ਬਥੇਰਾ ਹੁਣ ਤਾਂ ਕਹਿੰਦੇ।
ਹਨਾ ਜਦ ਨੂੰ ਆਪਣੀ ਵਾਰੀ ਆਉਣੀ ਜਾਂ ਤਾਂ ਘਟ ਜਾਣਾ ਇਹ।
ਨਹੀਂ ਘਟਦਾ ਹੈਗਾ, ਜਵੀ ਘੱਟ ਹੈ ਇਸੋਂ ਘੱਟ ਹੈ ਜਵੀ, ਰੇਟ ਨਹੀਂ ਘਟਦਾ ਹੈਗਾ।
ਹੈਂ ਹਾਂ, ਵਧੀਆ ਜੇ ਚਮਕਿਆ ਰਹੇ, ਚਾਰ ਪੈਸੇ ਖਰਚਾ ਬਣੂ ਮੁੜੂਗਾ ਗੰਨੇ ਵੀ ਜਾਈਦਾ।
ਹਾਂ ਨਾ ਠੀਕ ਹੈ। ਇਹਨੂੰ ਪਲਟਾਵੇਂ ਮਾਰਨੇ ਪਊਗੇ ਢੀਲਾ ਵਿੱਚ ਸਾਲਾ।
ਉਰੇ ਪਲਟਾਵੇਂ ਮਾਰੂੰਗੇ।
ਹਾਂ, ਇਹਨੂੰ ਪਲਟਾਵੇਂ ਮਾਰ ਕੇ, ਇਹਨੂੰ ਜਵੀ ਸਿੱਟ ਕੇ ਪਲਟਾਵੇਂ ਮਾਰ ਕੇ ਕੰਪਿਊਟਰ ਕਰਕੇ ਫੇਰ ਇਹ ਪੈਣਾ ਇਹਦੇ 'ਚ, ਫੇਰ ਗੰਨਾ ਲਾਉਣਾ, ਫੇਰ ਲਾਉਣੇ ਬੂਟੇ।
ਫੇਰ ਦੇਸੀ ਇਹ ਪਾ ਕੇ ਫੇਰ ਗੰਨਾ ਵੀ, ਫੇਰ ਬੂਟੇ ਲਾਉਣੇ ਵਿੱਚ। ਹਾਂ, ਬੂਟੇ ਲਾਉਣੇ ਐਤਕੀ, ਬੂਟਿਆਂ ਨੇ ਦੁੱਖ ਤੋੜਤੇ।
ਠੀਕ ਨੀ ਗੱਲ? ਲਾ ਦੇਣੇ ਬੂਟਾ ਲਾਉਣਾ ਆਪਾਂ ਨੇ। ਦੇਖ ਪਹਿਲਾਂ ਖੇਤ ਮਿਲਣਾ ਇੱਧਰ ਤੋਂ ਉੱਧਰ ਨੂੰ, ਉੱਧਰ ਤੋਂ ਇੱਧਰ ਨੂੰ, ਤਾਂ ਬੂਟਾ ਲਾਉਣਾ 10 ਫੁੱਟ ਬੂਟਾ, 9 ਫੁੱਟਾ ਰੂਟਾਵੀਟਰ ਚੱਲੇ ਵਿੱਚ।
ਬਸ।
ਠੀਕ ਨੀ ਗੱਲ? 10 ਫੁੱਟ ਬੂਟਾ ਲਾਉਣਾ, ਲਾਈਨ ਤੇ ਲਾਈਨ, ਉੱਧਰ ਵੀ 10, ਉੱਧਰ ਨੂੰ ਵੀ 10।
ਹੂੰ
10 ਵਾਲਾ ਦੇਖ ਹੁਣ ਤੂੰ, ਜੇ ਆਪਾਂ ਹੁਣ ਹਿਸਾਬ ਲਾਈਏ, ਆਪਾਂ 20 ਫੁੱਟ ਪਰ ਲਾਉਂਦੇ ਬੂਟਾ, ਹੈਨਾ?
ਹੂੰ ਹੂੰ ਹੂੰ
ਹਾਂ ਵੀਰ, 20 ਫੁੱਟ ਆਪਾਂ ਲਾਈਨ ਰੱਖਦੇ ਆ, 18 20 ਪਰ ਰੱਖ ਤੂੰ, ਜਾਂ ਆਪਣਾ 9 ਫੁੱਟਾ ਰੂਟਾਵੀਟਰ ਦਾ 20 ਪਰ ਲਾਈਨ ਰੱਖਣੀ ਪੈਂਦੀ ਆਪਾਂ ਨੂੰ।
18 20 ਪਰ ਰੱਖਦੇ ਆ। ਹੂੰ ਹੂੰ
ਜੇ ਆਪਾਂ ਨੇ ਉਹੀ 10 ਪਰ ਕਰਤੀ, ਉਹ ਬੂਟਾ 5 ਪਰ ਆ ਗਿਆ ਸਮਝ ਲਾ।
ਹੂੰ 5 ਪਰ ਆ ਗਿਆ। ਬੂਟੇ ਤਾਂ ਨਹੀਂ ਲੱਗਣੇ ਆ।
ਜਿਹੜੀ ਆਪਣੀ 10 ਵਾਲੀ ਉਹ ਵੀ ਤਾਂ ਫਿਰ ਨਾ 20 ਵਾਲੀ 10 ਪਰ ਆ ਜਾਣੀ ਲਾਈਨ।
ਉਹਦੇ 'ਚ ਚੱਕਰ ਦੱਸਾਂ ਕਿਆ ਏ, ਜਿਹੜੇ ਆਪਾਂ 18 ਫੁੱਟ ਵਾਲਾ ਬੀਜ ਦੇ ਲਾਉਂਦੇ ਆ, ਉਹ 'ਚ ਕਣਕ ਕੁਣਕ ਹੋ ਜਾਂਦੀ ਆ।
ਹਾਂ ਹਾਂ ਹਾਂ,
ਠੀਕ ਆ, ਇਹਦੇ 'ਚ ਕਣਕ ਨਹੀਂ ਹੋਣੀ, ਆਪਾਂ ਨੂੰ ਲਾਲਚ ਵੀ ਨਹੀਂ ਕੋਈ ਫਸਲ ਦਾ।
ਬੂਟਾ ਹੀ ਲਾਉਣਾ ਆਪਾਂ ਨੇ ਤਾਂ ਇੱਕ ਸਾਲ ਫਸਲ ਹੋ ਜਾਣੀ, ਕਣਕ ਹੁੰਦੀ ਸਭ ਕੁਝ ਹੁੰਦਾ ਹੋ ਜਾਂਦੀ ਹੈ, ਕਣਕ ਤਾਂ ਹੋ ਜਾਂਦੀ ਜਿੰਨੀ ਹੋਣੀ ਹੈ।
ਸਾਨੂੰ ਤਾਂ ਬੂਟੇ ਦਾ ਬਸ। ਉਹਦੇ ਬਾਅਦ ਸਾਨੂੰ ਕੋਈ ਲਾਲਚ ਨਹੀਂ ਹੈਗਾ ਫਸਲ ਦਾ ਬਹੁਤਾ ਇਹਦੇ 'ਚ।
ਹਾਂ, ਫਸਲ ਬੂਟਾ ਲਾਉਣ ਪਾਲਣਾ ਆਪਾਂ ਨੇ ਤਾਂ।
ਫਿਰ ਬੂਟਾ ਪਲ ਗਿਆ, ਬੂਟੇ ਨੇ ਆਪਣਾ ਘਾਟਾ ਵਾਧਾ ਪੂਰਾ ਕਰ ਜਾਣਾ ਜੇ ਰੇਟ ਹੋਇਆ।
ਠੀਕ ਨੀ ਗੱਲ? ਕੰਮ ਤਾਂ ਉੱਥੇ ਹੀ ਆਉਣਾ ਯਾਰ।
ਹੂੰ
ਜੇ ਹੁਣ 10 ਪਰ ਬੂਟਾ ਆ ਗਿਆ, ਲਾਈਨ ਵੀ 10 ਪਰ ਆ ਗਈ, ਜਿਹੜੀ 20 ਵਾਲੀ ਹੈ ਉਹ ਉੱਥੇ 5 ਪਰ ਆ ਗਿਆ ਬੂਟਾ।
ਹੂੰ ਹਾਂ, ਉਹਦਾ ਆਉਣੀ ਆ। ਹਾਂ, ਬਰਾਬਰ ਹੀ ਲੱਗਣ, ਗਿਣਤੀ ਤਾਂ ਬਰਾਬਰ ਹੀ ਆ।
ਠੀਕ ਹੈ ਕੰਮ ਬਰਾਬਰ, ਉਨਾ ਹੀ ਬੂਟਾ ਲੱਗਣਾ ਹੈ, ਚਾਹੇ ਉਧਰ ਨੂੰ ਲਾ ਲਾ ਚਾਹੇ ਉਧਰ ਨੂੰ ਲਾ ਲਾ।
ਹੂੰ
ਇੱਧਰ ਨੂੰ ਫਿਰ ਬੂਟਾ ਇੱਕ ਸਾਰ ਚੱਲਦਾ, ਇਹਦਾ ਫਰਕ ਹੈ। ਜੇ 10 ਤੇ 10 ਦਾ ਬੂਟੇ ਦਾ ਫਰਕ ਹੋ ਗਿਆ, ਇੱਧਰ ਵੀ 10 ਹੋ ਗਿਆ, ਇੱਧਰ ਵੀ 10 ਹੋ ਗਿਆ, ਇੱਕ ਸਾਰ ਬੂਟਾ ਚੱਲਣਾ।
ਇੱਕ ਸਾਰ ਇੱਕ ਸਾਰ ਚੱਲੂਗਾ। ਹੂੰ
ਇਹ ਗੱਲਾਂ ਦਾ ਫਰਕ ਪੈ ਜਾਂਦਾ ਬਸ।
ਬਾਹੀ ਚਲਾਉਣਾ ਹੁਣ ਆਪਾਂ ਨੇ
ਹਾਂ, ਹੁਣ ਫਸਲ ਦਾ ਲਾਲਚ ਆਪਾਂ ਨੇ ਕਰਨਾ ਨਹੀਂ ਕੋਈ। ਇਹਦੇ ਬਾਅਦ ਇੱਕ ਸਾਲ ਗੰਨਾ ਲੈਣਾ ਬਸ, ਉਹਦੇ ਬਾਅਦ ਜਿਹੜਾ ਕੁਝ ਹੋ ਗਿਆ ਹੋ ਗਿਆ, ਨਹੀਂ ਪਾਣੀ ਧਾਣੀ ਰੇ।
ਬਸ, ਪਾਣੀ ਲੱਗੀ ਜਾਊ ਬਸ
ਠੀਕ ਨੀ ਗੱਲ? ਬਾਹ ਬਾਜੀ ਮਾੜਾ ਮੋਟਾ ਜਿਹਾ ਵਿੱਚ ਦਵੱਲੇ ਨੂੰ ਬਾਹ ਕੇ ਸਮਾਨ ਸਿੱਟਦੇ ਕੁਛ ਟੈਲੀਫੋਨ ਵਿੱਚ ਮਾੜਾ ਮੋਟਾ ਜਿਹਾ ਜਿਹੜਾ ਹੋਊਗਾ ਠੀਕ ਹੈ।
ਬਸ ਬਸ ਬਸ। 4 ਸਾਲ ਚ ਤਿਆਰ ਕਰ ਲੈਣੇ।
ਹੋਰ ਕਿਆ ਨਾ, ਠੀਕ ਆ ਗੱਲ।
ਹੂੰ
ਹਾਂ, ਲੋਟ ਆ ਕੰਮ ਇੱਕ ਨਾ।
ਹੋਰ ਆਪਾਂ ਨੂੰ ਤਾਂ ਨਾਲੇ ਮਿਲੀ ਹੋਈ ਆ ਚੀਜ਼, ਬੂਟੇ ਆਪਣੇ ਉੱਧਰ, ਹੋਰ ਪਾਸੇ ਕਈ ਜਗ੍ਹਾ ਲੱਗਦੇ ਵੀ ਨਹੀਂ।
ਹੋਰ।
ਆਪਣੇ ਤਾਂ ਧਰਤੀ ਚੱਲ ਫੜਦੀ ਆ ਬੂਟੇ ਨੂੰ, ਵਧੀਆ ਏ।
ਬਥੇਰਾ ਫੜਦੀ ਬੂਟੇ ਦੀ ਧਰਤੀ ਆ।
ਹਨਾ?
ਬੂਟੇ ਨੂੰ ਫੜਦੀ ਆ, ਨਾਲੇ ਰਲਵੀਂ ਮਿਲਵੀਂ ਫਸਲ ਚਾਹੀਦੀ ਆ।
ਉਹ ਸੈੱਟ ਜਿਹਾ ਕਰ ਦਿੰਦਾ ਕੰਮ, ਹੋਰ ਕੁਛ ਨਹੀਂ।
ਸੈੱਟ ਜਿਹਾ ਹੁੰਦਾ ਹੈ। ਬੱਲੇ ਨੂੰ ਕੰਮ ਲੋਟ ਆ ਜਾਂਦਾ ਫਿਰ। ਉਹ ਫਸਲ ਵੀ, ਉਹ ਵੀ ਚੱਲ ਫਸਲ ਵੀ ਹੋ ਜਾਂਦੀ ਆ, ਕੁਛ ਵਿੱਚ ਨੂੰ ਫਿਰ ਧੱਕਾ ਜਿਹਾ ਹਿਲਾ ਦਿੰਦੇ ਘਾਟੇ ਵਾਧੇ ਨੂੰ। ਕੰਮ ਸੈੱਟ ਜਿਹਾ ਰਹਿ ਜਾਂਦਾ ਫਿਰ।
ਬਸ।
ਹੈ ਕਿ ਨਹੀਂ? ਹਾਂ।
ਬਥੇਰੇ ਹੋ ਗਏ।
ਬਥੇਰੇ ਹੈ। ਐ ਨਹੀਂ ਬੰਦੇ ਦਾ ਫਿਰ ਮਨ ਰੱਜਣਾ ਹੈਗਾ। ਬਾਈ ਤਾਂ ਆਈ ਚਲਾਈ ਆ, ਇੱਧਰ ਤੇ ਉੱਧਰ, ਉੱਧਰ ਤੇ ਇੱਧਰ ਚੱਲੀ ਜਾਵੇ, ਬਹੁਤ ਹੈ।
ਖੜੇ ਵੀ ਆ ਹਲੇ ਆਪਣੇ ਕੋਲ 4-5 ਲੱਖ, 5 ਲੱਖ ਦੇ, 6 ਲੱਖ ਦੇ।
5-6 ਲੱਖ ਦੇ ਖੜੇ ਆ ਜਾਂ। ਬਸ ਆਈ ਚਲਾਈ ਚੱਲੀ ਜਾਵੇ, ਬਹੁਤ ਹੈ।
ਬਸ ਜੀ ਬਸ।
ਵਿੱਚ ਝੋਲੀ ਹੋਰ ਹੋਣੀ ਹੈ ਨਾ?
ਬਾਈਕੇ ਹੋਊਗੀ।
ਤੇ ਹੋਣੀ ਹੈ, ਬਸ ਸਰ ਗਿਆ ਫਿਰ।
ਬਾਈ ਦੇ ਜੇ ਬਾਈ ਜਵੀ ਆਪਣੀ ਜੰਮੀ ਘੱਟ ਤੀ ਥੋੜੀ ਜੀ, ਫੁੱਟੀ ਬਥੇਰੀ ਆ ਹੁਣ।
ਨਹੀਂ ਤਾਂ ਬੂਝਾ ਬਹੁਤ ਕਰ ਜਾਣਾ।
ਬੂਝਾ ਬਹੁਤ ਕਰ ਗਈ ਹੁਣ।
ਇਹਦੇ ਥੱਲੇ 8-8, 9-9 ਡੱਕੇ ਫੁੱਟਿਆ ਯਾਰ ਇਹਦੇ। ਇੱਕ ਇੱਕ ਦਾਣੇ ਥੱਲੇ।
ਬਾਈ ਉੱਠ ਹੁਣ, ਕਿਆ ਸੋਚਦਾ ਬੈਠਾ?
ਹਾਂ।
ਕਿਆ ਸੋਚੀ ਜਾਂਦਾ? ਚੱਲ ਉੱਠ।
ਸੋਚਣਾ ਕਿਆ ਹੈ?
ਚੱਲੀਏ, ਪਾਈਏ, ਨਵੇੜੀਏ ਕੰਮ। ਬੂਟਿਆਂ ਵੱਲ ਨੂੰ ਚੱਲੀਏ ਫਿਰ, ਦੇਖੀਏ ਦੋ ਹੱਥ ਬੂਟਿਆਂ 'ਚ ਵੀ ਦੇਖੀਏ ਅੱਜ।
ਕਹਿੰਦਾ ਉਹ ਦੇਖ, ਗੰਗਾ ਤਾਂ ਕਹਿੰਦਾ ਗਿੱਲੇ ਆ।
ਹਾਂ।
ਆਪਾਂ ਦੇਖ ਕੇ ਚੱਲਦੇ, ਕਹੀ ਹੈਗੀ ਉਰੇ ਪਈ ਇੱਕ ਉਹ।
ਗੁਰਿੰਦਰ ਨੇ ਵੀ ਲਿਆਉਣੇ ਆ, ਟਾਈਮ ਹੋ ਗਿਆ।
ਟਾਈਮ ਕਿੰਨਾ ਹੋ ਗਿਆ?
12:30 ਦੇ ਉੱਪਰ ਹੋ ਗਿਆ।
ਇਹ ਸਾਲੀ ਬੰਨੋ ਗਿਰੀਓ, ਮੈਂ ਤਾਂ ਕਹਿੰਦਾ ਟੈਂਪੂ ਲੈ ਲਵਾਂ, ਭੈਣ ਚੋ ਪੰਜ ਸੱਤ ਨਿਆਣੇ ਲੱਦ ਲੈ ਕਰਨੇ, ਛੱਡਿਆ ਕਰਨੇ, ਲਿਆਇਆ ਕਰਨੇ। ਕਹਿੰਦਾ ਠੀਕ ਹੈ, 3 ਵਜੇ ਭੁੰਡੀ ਆ।
<laughs>
ਇਹ ਤਾਂ 12:30 ਹੋਏ ਆ, 1:30 ਵਜੇ ਛੁੱਟੀ ਹੋਣੀ ਯਾਰ।
ਬਾਈ ਚੱਲ ਚੱਲੀਏ ਫਿਰ, ਘੰਟਾ ਹੈਗਾ ਹਲੇ।
ਫੇਰ ਅਜਾ ਹੈਗਾ ਘੰਟਾ, ਘੰਟੇ ਮੈਂ ਮਾਰ ਕੇ ਆਪਾਂ ਨੇ ਦੇਖ ਕੇ ਉੱਧਰ ਖੇਤ ਲੱਗ ਜਾਣਾ, ਠੀਕ ਨਹੀਂ ਗੱਲ?
ਚੱਲ ਚੱਲੀਏ ਫਿਰ, ਦੇਖੀਏ
ਉੱਧਰ। ਉੱਧਰ ਵੀ ਜਾ ਕੇ ਜੇ ਮੰਡ ਕਿੰਨੀ ਅੱਜ ਫੇਰ, 3 ਦਿਨ ਹੋ ਗਏ ਗਏ ਨੂੰ। ਗੇੜਾ ਮਾਰ ਆਉਂਗੇ।
ਸ਼ਾਮ ਦੇ ਨੂੰ ਚੱਲੂਗੇ।
ਸ਼ਾਮ ਨੂੰ ਚੱਲਦੇ ਆ, ਗੇੜਾ ਮਾਰ ਆਉਂਗੇ, ਦੇਖ ਆਉਂਗੇ। ਹੈ ਕਿ ਨਹੀਂ? ਸਾਲਾ ਮਨ ਜਿਹਾ ਨਹੀਂ ਖੜਦਾ ਜੇ ਅਸੀਂ ਬੰਦਾ ਖੇਤ ਕੰਨੀ ਗੇੜਾ ਨਾ ਮਾਰੇ ਸਾਰੇ ਕੰਨੀ। ਇੱਕ ਉੱਧਰ ਸੂਰ ਦਾ ਮਾਰਨਾ ਪੈਣਾ ਅੱਜ ਗੇੜਾ, ਉੱਧਰ ਵੀ ਦੇਖਦੇ ਜੇ ਅੱਜ ਟਾਈਮ ਲੱਗ ਗਿਆ, ਨਹੀਂ ਆਪੇ ਘੁੰਮ ਜਾਣਾ ਆਪਾਂ ਨੇ। ਉੱਲੇ ਉੱਲੇ ਗੰਨੇ 'ਚ ਖੜੇ ਜੇ ਵੀ ਪੈੜ ਪੂੜ ਦਾ ਪਤਾ ਲੱਗ ਜੂਗਾ।
ਉਹੀ ਤਾਂ ਹੈ। ਉਹਨੇ ਮਿਲਿਆ ਕਿੱਦਣ ਦਾ ਤੈਨੂੰ ਉਹ?
ਹੈਂ?
ਮਿਲਿਆ ਕਿੱਦਣ ਦਾ?
ਅੱਜ ਮਿਲਿਆ ਸਵੇਰੋਂ, ਕਹਿੰਦਾ 5-6 ਦਿਨ ਹੋ ਗਏ ਜਾ ਗਏ ਤੇ। ਖਬਰ ਉਈਓ ਪੈੜਾਂ ਦੇਖ ਕੇ ਮੁੜਿਆ ਇਹ।
ਉਹੀ ਪੈੜਾਂ ਦੇਖੀਆਂ। ਹਾਂ, ਉਹੀ ਪੈੜਾਂ ਦੇਖੀਆਂ ਇਹਨਾਂ ਨੇ ਮੀਂਹ ਵਾਲੀਆਂ।
ਹਾਂ, ਮੈਂ ਤਾਂ ਕਹਿੰਦਾ ਮੈਂ ਕੱਢ ਭਜਾ ਭਜੂ ਵਾਲਾ ਇੱਧਰ ਉੱਧਰ ਨੂੰ ਜਾਏਗਾ ਕੁੱਤੇ।
ਹਾਂ।
ਕਹਿੰਦਾ ਕੋਈ ਨਾ ਦੇਖ ਕੇ ਆਉਂਗੇ। ਕਹਿੰਦਾ ਬੱਚਿਆਂ ਵਾਲੀ ਦੂਰੀ ਹੈ, ਕਹਿੰਦਾ ਅਸੀਂ ਫਿਰ ਵਾੜੇ ਨਹੀਂ ਕੁੱਤੇ ਯਾਰ।
ਬੱਚਿਆਂ ਵਾਲੀ ਤੇ ਡਰਦੇ ਮਾਰਦੀ ਆ ਕੁੱਤੇ ਉਹ।
ਕੁੱਤੇ ਫਾੜ ਦਿੰਦੀ ਆ ਉਹ। ਹਾਂ। ਕਹਿੰਦਾ ਮਾਰਨੀ ਵੀ ਨੀ ਬੱਚਿਆਂ ਵਾਲੀ, ਬੱਚੇ ਦਾ ਔਖਾ ਹੋ ਜਾਂਦਾ ਕਹਿੰਦਾ ਫਿਰ।
ਹਾਂ।
ਚੱਲ ਹੁਣ ਜਿਹੜੇ ਸ਼ਿਕਾਰੀ ਆ, ਇਹਦਾ ਜਿਹੜਾ ਸ਼ਿਕਾਰੀ ਆ, ਇਹਦਾ ਜਿਹੜਾ ਕੋਈ ਮਿਲ ਗਿਆ ਉਹਨੂੰ ਚੱਕ ਦੇਣਾ ਇਹਨਾਂ ਦਾ। ਹੈ ਕਿ ਨਹੀਂ? ਕੁੱਤੇ ਬਿੱਲਿਆਂ ਨਾਲੇ।
ਬਿੱਲੇ ਬਹੁਤ ਆਪਣੇ ਗੰਨਿਆਂ ਮਾ।
ਬਿੱਲੇ ਦਾ, ਬਿੱਲਾ ਗਲਤ ਆ ਮਾਰਨਾ। ਬਿੱਲਾ ਦਾ ਜ਼ਿਮੀਂਦਾਰ ਦਾ ਸੱਚਾ ਸਾਥੀ ਆ ਇਹ।
ਚੂਹੇ ਖਾਂਦਾ ਇਹ।
ਚੂਹੇ ਖਾਂਦਾ ਇਹ। ਹੈ ਕਿ ਨਹੀਂ?
ਚੱਲ ਆ ਜਾ, ਉੱਠ ਫਿਰ।
ਜਿਹੜੀ ਨੁਕਸਾਨ ਕਰਦੀ ਉਹਨੂੰ ਚੱਕਣਾ ਚਾਹੀਦਾ। ਇਹਦਾ ਸ਼ਿਕਾਰ ਖੁੱਲਣਾ ਚਾਹੀਦਾ ਬਾਈ ਇਹ। ਠੀਕ ਨਹੀਂ ਗੱਲ?
ਤੰਗ ਬਹੁਤ
ਭਾਈ ਆਪਣੇ ਖੇਤ ਮਾ ਆਪਣਾ ਮਾਰ ਲਓ। ਮਾਰਨਾ ਵੀ ਖਾਂਦਾ ਤਾਂ ਹੈ ਨਹੀਂ ਕੋਈ, ਭਾਈ ਨੁਕਸਾਨ ਜ਼ਿਆਦਾ ਕਰਦੇ ਆ।
ਚੱਲ ਉਹਨਾਂ ਨੇ ਵੀ ਖਾਣਾ ਹੀ ਆ, ਉਹ ਖਦੇੜ ਦੂੰਗਾ ਇੱਧਰ ਉੱਧਰ ਨੂੰ।
ਖਦੇੜੇ ਹੀ ਆ ਉਦਣ ਵੀ ਤਾਂ। ਖਦੇੜੇ ਹੀ ਆ ਉਦਣ ਵੀ ਤਾਂ।
ਹੁਣ ਫੇਰ ਖਦੇੜ ਆਉਂਗਾ, ਹੀ ਹੋਊਗਾ।
ਲਾ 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 ਕਰਕੇ।
ਬਸ।
ਹਾਂ।
ਚੱਲ ਚੱਲੀਏ।
ਚੱਕ ਫਿਰ ਝੋਲੀ, ਚੱਲ।
ਚੱਲ, ਚੱਲ, ਚੱਕ ਝੋਲੀਆਂ।
ਚੱਕ ਝੋਲੀ, ਇੱਕ ਝੋਲੀ ਹੋਰ ਰਹਿ ਗਈ, ਦੋ ਤੇ ਬਾਅਦ ਇੱਕ ਝੋਲੀ।
ਚੱਲ, ਚੱਲ, ਨਿਬੇੜ
ਚੱਲ ਫਿਰ ਖਿੱਚ ਕੰਮ ਨੂੰ, ਆ ਜਾ। ਬਰਾਬਰ ਤੁਰ ਪਾ ਫਿਰ, ਆ ਜਾ ਛੇਤੀ ਕਰ।
ਚੱਲ, ਚੱਲ।
ਆ ਜਾ, ਆ ਜਾ, ਆ ਜਾ। ਦੇਖੋ, ਡੱਕੇ ਕਿੰਨੇ ਕਿੰਨੇ ਹੋ ਗਏ, ਦੇਖ ਲੈ।
ਹਾਂ, ਹਾਂ, ਬੂਝਾ ਬਹੁਤ ਕਰਦੀ ਆ।
ਬਹੁਤ ਡੱਕਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਸੱਤ ਡੱਕੇ ਇਹ ਬੂਝੇ ਨੂੰ ਹੋਏ ਵੇ ਆ।
ਬਸ ਠੀਕ ਆ, ਚੱਲ ਨਿਬੇੜ ਕੰਮ।
ਬੂਝਾ ਬਥੇਰਾ ਬਹਾਨਾ ਇਹਨੇ ਮਾਰੀ ਵੀ ਜਾਣਾ। ਹਾਂ।
ਨਰਮ ਲੱਗਦਾ।
ਗੰਗਾ ਦੇਖ ਗਿਆ ਇਹਨੂੰ। ਹਾਂ, ਪੰਜ ਲੈਣਾ, ਇੱਕ, ਦੋ, ਤਿੰਨ, ਚਾਰ, ਪੰਜ, 1600 ਰੁਪਏ ਮੰਗਦਾ। ਕਿੰਨੀ ਲਾਈਨ ਰਹਿ, ਕੈ ਰੁਪਏ ਲਾਈਨ ਪੈ ਗਈ ਸੀਗੀ 1600 ਨੂੰ?
ਪੰਜ ਤੀਏ 15, 300, ਸਵਾ ਕੁ 300 ਰੁਪਏ ਪੈ ਗਈ।
ਲਾਈਨ ਵਹਿੰਦੀ ਹੈ। ਫੇਰ ਹੈ ਥੋੜਾ ਜਿਹਾ ਗਿੱਲਾ ਯਾਰ, ਲੈ।
ਹਾਂ।
ਗਿੱਲਾ ਹਲੇ।
ਫਰਕ ਆ ਹਲੇ।
ਹਾਂ, ਇਹ ਲੱਗਣਾ ਕੁਛ ਨਹੀਂ ਹੈਗਾ।
ਆਪੇ ਕਰ ਦੂੰਗੇ।
ਤੇ ਐਂ ਸਾਫ਼ ਹੋਣੀ ਹੈ। ਸਮਝੇ ਗੱਲ?
ਕਹੀ ਵੀ ਇਹੀ ਜਿਹੀ ਓ ਆ ਇਹ।
ਕਹੀ ਵੀ ਹੁਣ ਇਹੀ ਜਿਹੀ ਓ, ਚੱਲ ਮੈਂ ਤਾਂ ਦੇਖਣਾ ਆਇਆ ਤਾਂ ਵੀ ਗਿੱਲਾ ਕਿੱਕਣਾ, ਇਹ ਪਾਉਣਾ ਇਹਦੀ ਵੀ ਤਾਂ ਦੇਖਣਾ ਸੀਗਾ। ਹਾਂ। ਜੇ ਆਹ ਕਹੀ ਛੱਡੇ ਨਾ ਮਿੱਟੀ, ਫੇਰ ਗੱਲ ਬਣਨੀ ਹੈ।
ਬੂਟੇ ਦੇਖ ਨਾ, ਫਰਕ ਪੈਂਦਾ ਬੂਟਿਆਂ ਨੂੰ ਬਹੁਤ।
ਜਦ ਐਂ ਸਾਫ਼ ਹੋ ਜਾਣਾ ਇਹਨਾਂ ਨੇ, ਠੀਕ ਨੀ ਗੱਲ? ਫੇਰ ਗੱਲ ਬਣਨੀ ਹੈ।
ਆਹੋ।
ਹੁਣ ਮਾੜਾ ਜਿਹਾ ਬੱਟ ਇਹਦੀ ਇਹ ਨਰਮ ਹੈ। ਇੱਕਣਾ ਸਾਫ਼ ਹੋ ਜਾਣਾ ਇਹਨਾਂ, ਫਿਰ ਵਿੱਚ ਐਂ ਮਿੱਟੀ ਮਾਰੂੰਗੇ ਕਣਕ ਬੀਜ ਕੇ।
ਬਸ।
ਠੀਕ ਨੀ? ਸਾਰੇ ਇੱਕ ਨਹੀਂ ਹੋਣਾ।
ਪੈਰ ਜਿਹਾ ਕੱਢਦਾ ਹਲੇ ਥੱਲੇ।
ਸਾਰੇ ਨਹੀਂ ਕੱਢਦਾ ਹਲੇ ਬਾਈ।
ਨਰਮ ਹੈ ਹਲੇ ਤਾਂ, ਲੈ।
ਪਾਣੀ ਵੀ ਡਬਲ ਲੱਗਿਆ ਫੁੱਲ ਭਰ ਕੇ।
ਨਰਮ ਹੈ ਬਹੁਤਾ ਜ਼ਿਆਦਾ ਹਲੇ। ਜੇ ਪੈਕੇ ਪਾਣੀ ਲਾਉਂਦੇ ਫਿਰ ਬੀਜ ਹੋ ਗਈ ਤੀ।
ਹਾਂ। ਮੈਂ ਤਾਂ ਕਹਿੰਦਾ ਘੁਮਾ ਦੀ ਸਾਲੀ ਕੁਹਾੜੀ ਜੀ ਯਾਰ। ਹੈਂ?
ਪਤ ਲਿਆਈਆਂ ਪਰ।
ਆਹ ਦੇਖ ਖੜਾ ਏ, ਆਹ ਖੜਾ ਸਾਹਮਣੇ, ਆਹ ਖੜਾ ਏ ਇੱਕਣਾ।
ਇਹਨਾਂ ਪਰ ਘੁਮਾ ਦੇ।
ਹੁਣ ਇਹ ਜਿਹੇ ਨੂੰ ਕਿਆ ਏ, ਇਹ ਜਿਹੇ ਬੂਟੇ ਨੂੰ ਦੇਖੀ ਜਾਂਦੇ, ਮਾੜਾ ਏ।
ਦਿਖਦਾ ਵੀ ਨਹੀਂ ਖੜਾ ਇਹ ਤਾਂ।
ਗੈਰ ਰੌਣ ਖੜਾ ਦੇਖਦੇ ਨੇ ਵੀ ਰੌਣ ਵੀ ਖੜਾ ਇਹਦੇ ਨਾਲ।
ਉਹ ਵੀ ਤਾਂ ਹੈ।
ਉਹਨੂੰ ਦੇਖੀ ਜਾਣਾ ਇਹ ਜਿਹੇ ਨੂੰ।
ਚੱਲ ਇਹਨਾਂ ਪਰ ਘੁਮਾ ਦਿੰਦੇ ਆ।
ਇਹਨਾਂ ਨੂੰ ਘੁਮਾ ਕੇ ਲੱਦ ਨਾਲੇ ਆਪਣਾ ਬਾਲਣ ਬਣੂਗਾ।
ਬਸ।
ਠੀਕ ਨੀ ਗੱਲ?
ਆ ਖੜੇ ਜਿਹੜੇ।
ਹਾਂ। ਅਸੀਂ ਆਪਾਂ ਘੁਮਾ ਲੈਣੀ, ਇਹਦੇ ਛੁੱਟੀਆਂ ਚਮਕਦੀਆਂ ਇੱਥੇ ਹੀ ਆ ਯਾਰ, 5, 10, 20 ਬੂਟੇ ਆ ਇਹ ਬਸ। ਇੱਧਰ ਠੀਕ ਆ ਸਾਰੇ। ਸਮਝੇ ਗੱਲ? ਇੱਥੇ ਹੀ ਇਹਨੂੰ ਅੱਜ ਕਿਹੜਾ ਗਿਣਵੇਂ 20 ਬੂਟੇ ਹੋਣੇ ਆ ਇਹ, ਜੇ ਗਿਣ ਕੇ ਪੱਟੂਗਾ 20 ਬੂਟੇ ਹੋਣਗੇ। ਠੀਕ ਨੀ? ਪੱਤਾ ਵੀ ਗਿਆ ਯਾਰ, ਨੂੰ ਪੱਤਾ ਤਾਂ ਇਹ ਵੀ ਝੜ ਜਾਣਾ ਜਿਹੜਾ ਹੈਗਾ ਮਾੜਾ ਮੋਟਾ।
ਝੜਦਾ ਬਹੁਤ ਆ।
ਬਹੁਤ ਝੜਦਾ ਹੁਣ। ਆ ਦੇਖ ਤਾਂ ਪਾਣੀ ਦੇ ਬਾਅਦ ਜਿਹੜਾ ਇੰਨਾ, ਬਾਅਦ ਤੇ ਬਾਅਦ। ਹੈਂ?
ਹੋਰ? ਵਧੀਆ ਰੇ ਬਾਗੇ ਉਦਣ।
ਹੋਰ ਕਿਆ?
ਸਫਾਈ ਜੀ ਹੋ ਗਈ।
ਮੇਤਰ ਨਾ ਬੀਜਤੀ ਕੋਈ ਨਹੀਂ?
ਨਾ, ਉਹਨੇ ਵੀ ਨਹੀਂ ਬੀਜੀ ਹਲੇ।
ਬੀਜੀ ਨਹੀਂ?
ਨਾ।
ਹੋਰ ਚੱਲੀਏ?
ਚੱਲ ਚੱਲੀਏ, ਹੁਣ ਤਾਂ ਗੱਲ ਤਾਂ ਬਣਨੀ ਨਹੀਂ ਹੈਗੀ।
ਹੋਰ।
ਹੈਂ?
ਚੱਲ ਚੱਲੀਏ।
ਇੱਕਣਾ ਸਾਫ਼ ਹੋ ਗਿਆ ਨਾ, ਦੇਖ ਹੁਣ ਤਾਂ ਕੱਕਣ ਦਾ ਸਾਰਾ ਵਧੀਆ ਬਣ ਜਾਣਾ।
ਹੋਰ ਐਨ ਵਧੀਆ ਬਣ ਜਾਣਾ।
ਐਨ ਟਾਪ ਦਾ ਬਣ ਜਾਣਾ।
ਵਿਕ ਗਏ ਠੀਕ ਆ, ਨਹੀਂ ਖੜੇ ਆ, ਖੜੇ ਆ।
ਖੜੇ ਆ, ਇੱਥੇ ਕੀ ਆ, ਬੇਲਣ ਚ ਬਾਹੀ ਵੀ। ਹਾਂ। ਦੇਖ ਹੁਣ ਉਹ ਬੂਟਾ ਦੇਖਾ ਸੀ, ਉਹ ਪਤਲਾ ਖੜਾ ਦੇਖੋ ਉਹਦੇ ਵਿੱਚ।
ਦਿਖਦਾ।
ਤੇ ਉਹੋ ਜਿਹੇ ਬੂਟੇ ਨੂੰ ਇਹਨੂੰ ਬਾਲਣ ਬਣਾਉਂਦੇ ਆ ਆਪਣਾ, ਠੀਕ ਨਹੀਂ?
ਵੱਢ ਦੇਣੇ ਆਪਾਂ ਨੇ। ਹੋਰ।
ਮੋਟੇ ਮੋਟੇ ਰਹਿ ਜਾਣੇ ਫਿਰ। ਚੱਲ ਪਾਸੇ। ਇੱਧਰ ਤਾਂ ਠੀਕ ਹੈ, ਇੱਥੇ ਜੇ ਦੀ ਸ਼ਾਇਦ ਇੱਥੇ ਜੇ ਝੋਟਾ ਵੱਢਦਾ ਤਾਂ ਐ ਨਿਕਲ ਜਾਂਦਾ ਤਾਂ ਉਹਨੇ ਤੋੜੇ ਵੇ ਆ ਇਹ ਬਸ।
ਨਾ ਠੀਕ ਆ ਸਾਰੇ ਉਹਦੇ ਪਰ।
ਹਾਂ।
ਉਹਦੇ ਪਰ ਸਾਰੇ ਠੀਕ ਆ ਉੱਧਰ ਨੂੰ ਉਹਦੇ।
ਠੀਕ ਆ, ਬੂਟਾ ਸਾਰਾ ਹੀ ਕੰਮ ਦਾ ਖੜਾ ਹੈ। ਠੀਕ ਨਹੀਂ? ਚੱਲ ਦੇਖਦੇ ਆ, ਬਥੇਰਾ ਟਾਈਮ ਹੈ।
ਆਹੋ, ਹਲੇ
ਠੀਕ ਗੱਲ? ਵਿਕ ਗਿਆ ਠੀਕ ਆ, ਨਹੀਂ ਗਾਹਾਂ ਦੇ ਬਰਸਾਤ ਦਾ ਵਿਕ ਜੂਗਾ, ਉੱਥੇ ਕਿਆ ਹੈ।
ਬਸ। ਹਾਂ। ਚੱਲੀਏ?
ਧਾਨ ਨਹੀਂ ਲੱਗੂਗਾ, ਗਾਹਾਂ ਲੱਗ ਜੂਗੇ।
ਚੱਲੀਏ?
ਹਾਂ, 2 ਕਿੱਲੇ ਲਾਏ ਦੇਣੇ ਬੂਟਾ ਦੇ ਇੱਥੋਂ।
ਬਸ, ਬਸ। ਚੱਲ ਚੱਲੀਏ। ਪਹੁੰਚੀ ਅੱਜ ਫੇਰ ਭਾਈ।
ਨਾਲੇ ਤੇੜ ਪੈ ਗਈ ਉਹ।
ਹੈਂ?
ਲੱਗੀ ਤੇੜ ਪੈਣਾ।
ਆ ਦੇਖ, ਤੇੜ ਲੱਗੀ ਪੈਣੀ।
ਠੀਕ ਆ ਭਾਈ।
ਆ ਚੱਲ ਪਈ ਜਿਹੜਾ ਛਿੱਟਾ ਜਿਹਾ ਦਿੱਤਾ ਸਾਰੇ।
ਚੱਲ ਪਿਆ।
ਹਨਾ?
ਯਾਰ, ਆਹ ਸੁੱਕੇ ਬਸੜੇ ਤੇ ਉਹਦੇ ਕਿੱਕਣਾ ਸਭ। ਹਾਂ। ਜਮਾਂ ਸੁੱਕਾ ਤਾ ਉਹ। ਉਹਨਾਂ ਨੇ ਪਾਣੀ ਲਾਤਾ, ਇੱਥੇ ਮਸ਼ੀਨ ਖੜੀ ਸੀ।
ਜੰਮੇ।
ਕਿੱਕਣਾ ਖੜਿਆ। ਹੈਂ? ਇੱਥੇ ਸੁੱਕਾ ਪਿਆ ਜਮੀ। ਜੇ ਇਹਨਾਂ ਨੇ ਪਾਣੀ ਲਾਇਆ ਲਸਣ ਲਾ ਕੇ, ਥੋੜੀ ਸਾਰੀ ਕਣਕ।
ਮੈਨੂੰ ਕਹਿੰਦਾ ਕਣਕ ਕਿਵੇਂ ਜੰਮ ਗਈ? ਮੈਂ ਮੈਨੂੰ ਕਿਆ ਪਤਾ ਕਿਵੇਂ ਜੰਮ ਗਈ।
ਕੌਣ ਕਹਿੰਦਾ?
ਐਮ ਕੇ ਆਹ ਮੁੰਡਾ ਦੂਆ, ਟੋਨੀ।
ਕਹ ਤੁਹਾਨੂੰ ਦਿਖੇ ਨਹੀਂ ਕਿ ਦਾਣੇ ਗਿਰੇ ਵੇ? ਹੈਂ? ਉਹ ਪੈਪ ਨਹੀਂ ਲਾਇਆ ਪੈਪ ਆਹ?
ਪਤਾ ਨਹੀਂ ਮੋਟਰ ਘੁਮਾਈ ਦੀ।
ਤਾਂ ਹੀ ਆਹ ਕੱਟ ਗਈ ਹੁੰਦਾ ਯਾਰ।
ਇੱਥੇ ਤਾਂ ਕਿਹਾ ਨਹੀਂ ਲੱਗਿਆ ਵਾ। ਹੈਗੀ ਵੀ ਆ ਮੋਟਰ ਵਿੱਚ, ਦੇਖਦਾ।
ਉਹ ਤਾਂ ਹੈਗੀ ਆ। ਘੁਮਾਈ
ਇਹਨਾਂ ਨੇ ਘੁਮਾਈ ਹੋਣੀ ਜਵਾਕਾਂ ਨੇ ਕਿਸੇ ਨੇ।
ਕਿਆ ਪਤਾ ਇਹਨਾਂ ਦਾ। ਇਹ ਵੈਸੇ ਪਾਣੀ ਲੱਗਣਾ।
ਪਤਾ ਨਹੀਂ ਕਿਹਨੇ ਘੁਮਾਈ ਹੋਣੀ।
ਜੇ ਕਿਸੇ ਨੇ ਪਾਣੀ ਨਾ ਲਾਇਆ ਕੋਈ, ਹਲੇ ਕਹੇ ਆਏ ਵੀ ਉਰੇ।
ਉਹਨਾਂ ਨੇ ਘੁਮਾਈ ਵੀ ਆ ਇਹ।
ਪਾਣੀ ਲਾਇਆ ਹੋਣਾ, ਇੱਧਰ ਨੂੰ ਆਏ ਆ, ਪੈਪ ਇੱਧਰ ਚਲਾ ਗਿਆ। ਆ ਪੈੜਾ ਜੀ ਆਏ ਸੀ ਆ।
ਤਾਂ ਕਣਕ ਚ ਨੂੰ ਲਾਉਣਾ ਤਾਂ। ਪਾਣੀ ਵੀ ਪਾਇਆ ਹੋਣਾ ਉਹਨੇ।
ਹੈਂ?
ਪਾਣੀ।
ਹਾਂ।
ਪਾਇਆ ਹੋਣਾ ਵਿੱਚ।
ਇਹ ਤਾਂ ਪਿਆ ਵੀ ਨਹੀਂ ਪਾਣੀ।
ਹਾਂ।
ਕਰਿਆ ਤਾਂ ਪਤਾ ਨਹੀਂ ਕਿਆ ਕਰੇ, ਪੈੜਾਂ ਦੇਖ ਲੈ, ਨਿਆਣੇ ਦੀਆਂ ਪੈੜਾਂ।
MKD ਨੇ ਲਾਇਆ ਹੋਣਾ ਪਰਾਂ ਉਹਨਾਂ ਨੂੰ, ਖੱਤੀਆਂ ਜੀਆਂ ਨੂੰ।
ਪਤਾ ਨਹੀਂ ਕਿਆ ਕਰਿਆ।
ਲੈ ਬਾਈ, ਹੁਣ ਠੀਕ ਹੈ। ਐਨ ਵਧੀਆ ਕਣਕ ਜੰਮੀ ਹੁਣ ਸਾਰੀ ਆਪਣੀ। ਪੈਣ ਲੱਗ ਗਈ ਹਰਿਆਈ ਫੁੱਲ। ਓਕੇ ਐਨ। ਬਾਕੀ ਰੇਹ ਦਾ ਛਿੱਟਾ ਲੱਗ ਜਾਣਾ ਇਹਦੇ ਵਿੱਚ ਛੇਤੀ ਉਹ। ਇਹ ਚ ਛੇਤੀ ਪੈਰ ਖੜਨਾ ਉਧਰ ਨਾਲ ਤੇ। ਇਹ ਕੈੜੀ ਕਰੀ ਵੀ ਆ। ਹਾਂ। ਆ ਤੇੜ ਪੈਣ ਲੱਗ ਗਈ। ਮੈਂ ਕਹਿੰਦਾ ਰੇਹ ਪਈ ਜਾਣਾ।
5-4 ਦਿਨ, 5-4 ਦਿਨ।
ਗੁੱਲੀ ਡੰਡਾ ਤਾਂ ਨਹੀਂ ਜੰਮਣਾ।
ਗੁੱਲੀ ਡੰਡਾ ਨਹੀਂ ਹੈਗਾ ਦਾਣਾ ਵੀ। ਜੇ ਤੇ ਮੈਂ ਸਨਕੋਰ ਲਾ ਕੇ ਸਿੱਟਦੇ ਪਹਿਲਾਂ ਹੀ, ਜੰਮਣੇ ਨਹੀਂ ਦੇਣਾ ਉਹਨੇ।
ਆਹੋ, ਦੇਖ ਲੂੰਗੇ।
ਪੁੱਛੂਗੇ ਨਾ, ਹੋਣਾ ਹੀ ਨਹੀਂ ਫਿਰ।
ਸਨਕੋਰ ਕਹਿੰਦੇ ਝਾੜ ਨੂੰ ਫਰਕ ਪਾਉਂਦੀ।
ਉਹ ਨਹੀਂ ਪੈਂਦਾ ਫਰਕ, ਅੱਗੇ ਸਨਕੋਰੇ ਕਰਦੇ ਤੇ ਯਾਰ।
ਆਪਾਂ ਗੇਰਦੇ ਤੇ ਅੱਗੇ ਰੇਹ ਚ।
ਅੱਗੇ ਗੇਰ ਦਿੰਦੇ ਤੇ। ਹੈ ਕਿ ਨਹੀਂ? ਗੇਰਦੇ ਤੇ ਅੱਗੇ।
ਆ ਦੇਖੋ ਉਰੇ ਸੁੱਕਾ ਤਾਂ, ਉਹਦੇ ਕਹੀ ਜੀ ਹੋਈ ਪਈ ਆ ਉਰੇ।
ਉਹ ਜੰਮਿਆ ਹੀ, ਉਹ ਦਾਣੇ ਮੈਂ ਪਾਣੀ ਛਿੜਕਿਆ ਤਾਂ ਜੰਮਿਆ ਹੀ ਉਹ ਵੀ।
ਜਿੱਥੇ ਪਾਣੀ ਲੱਗਿਆ ਉੱਥੇ ਵਧੀਆ ਹੈ ਨਾ।
ਹਾਂ।
ਕਣਕ ਸਾਰੀ
ਟੌਪੋ ਟੌਪ ਹੋ ਗਈ ਬਾਈ। ਜੇ ਨਾ ਕਰਦੇ ਇੰਨਾ ਕੰਮ, ਮੈਂ ਕਹਿੰਦਾ ਚੱਲ।
ਮਹਾ ਫਰਕ ਹੈਗਾ ਜਿਹੜਾ ਆਪਾਂ ਸੁਹਾਗਾ ਮਾਰਿਆ।
ਫਰਕ ਹੈਗਾ।
ਟਾਈਟ ਹੋ ਗਿਆ ਖੇਤ।
ਟਾਈਟ ਹੋ ਗਿਆ ਖੇਤ, ਪਾਣੀ ਅੱਛਾ ਲੱਗਦਾ।
ਪਾਣੀ, ਹਾਂ, ਆ ਦੇਖ ਸਾਰੇ ਐਨ ਵਧੀਆ, ਇੱਕ ਨੰਬਰ, ਟੌਪੋ ਟੌਪ ਹੈ ਕੰਮ। ਜਿਹੜੇ ਆਹ ਸਿਆੜ ਬਾਈ ਘੱਟ ਦਿਖਦੇ ਆ ਉਰੇ।
ਸਾਰੇ ਲੱਗ ਜੰਮਣ।
ਇਹ ਆਏਂ ਨੂੰ ਆ ਸਿਆੜ ਸਿੱਧੇ ਇੱਧਰ ਨੂੰ ਆ ਦੇਖੋ।
ਉਹਦਾ ਦਾਣਾ ਉੱਪਰ ਪਿਆ ਦਾ, ਹੁਣ ਪਾਣੀ ਨਾਲ ਚੱਲ ਪਿਆ ਉਹ। ਉਹ ਵੀ ਸਿਆੜਾ ਦੇਖੀ ਦਿਖਣ ਲੱਗ ਜਾਣਾ ਇੱਧਰ ਨੂੰ, ਰੇਹ ਸੁੱਟਣਾ ਐਨ।
ਚੱਲ ਪਿਆ ਉਹ। ਹਾਂ, ਹਾਂ, ਫੁੱਲ ਚੱਲ ਪਏ। ਚੱਲ ਪਿਆ, ਭਰਿਆ ਆ ਖੇਤ, ਹੁਣ ਨਹੀਂ ਟੈਨਸ਼ਨ ਹੈਗੀ ਕੋਈ ਵੀ।
ਹੁਣ ਕਿਆ ਟੈਨਸ਼ਨ ਆ, ਪਹਿਲਾਂ ਟੈਨਸ਼ਨ ਤੀ ਵੀ ਜੰਮੀ ਨਹੀਂ।
ਹਾਂ।
ਹੈ ਕਿ ਨਹੀਂ?
ਹੁਣ ਤਾਂ ਜੰਮੇ, ਸੂਤ ਆ ਗਈ।
ਹੁਣ ਸੂਤ ਆ ਗਈ, ਰੱਬ ਸੁੱਖ ਰੱਖੇ ਬਸ। ਮੀਂਹ ਮੂੰਹ ਦੇ ਹਿਸਾਬ ਦੇ ਪੈਣ।
ਬਾਈ ਕਹਿੰਦੇ ਜੇ ਰੇਹ ਘੱਟ ਰੱਖਿਓ 187 ਚ। 187 ਚ ਕਹਿੰਦੇ ਰੇਹ ਘੱਟ ਰੱਖਿਓ।
ਆਹ 187
ਹਾਂ, ਉਹ ਉੱਪਰ ਵਾਲੀ ਖੇਤ ਹੈ, ਆਹ ਲੰਬੀ ਸਾਰੀ 187 ਹੈ।
ਆਹ ਹਾਈ।
ਹਾਂ। ਆਹ 371 ਹੈ। ਖਾਲ ਪਰ ਸਪਰੇਅ ਮਾਰ ਦੇਵੇ ਗਿੱਲੀ ਗਿੱਲੀ ਫਿਰ। ਹੌਲੀ ਹੌਲੀ ਨੀਵੀਂ ਜੀ ਰੱਖ ਕਾ।
ਪੈਰ ਜੇ ਖੜ ਜਾਵੇ।
ਫਿਰ ਅਗਲਾ ਪਾਣੀ ਜਾਨੂੰ ਲੱਗਣਾ ਹੈ।
ਆਏ ਨਾ ਇਹ ਉਰੇ ਰੱਖ ਕੇ ਆਏ ਮਾਰਦੇ ਹੁਣੀ, ਗਿੱਲੇ ਗਿੱਲੇ ਚ ਕੰਮ ਚ ਹੋ ਜਾਣਾ ਇਹਦਾ।
ਠੀਕ ਐ ਨਾ ਹੁਣ ਤਾਂ ਯਾਰ।
ਹੈਂ?
ਠੀਕ ਆ, ਸਾਰੀ ਜੰਮੀ। 5-7 ਦਿਨ ਚ, 5 ਕੁ ਦਿਨ ਤੱਕ ਰੇਹ ਪੈ ਜਾਣਾ ਹੈ ਨਾ।
ਇਹਦੇ ਚ?
ਹਾਂ।
ਹਾਂ, ਪਾ ਦੇਣੇ ਆ। ਚੱਕ ਜਿਹੜਾ ਦੋ ਵਿਆਹ ਦੇਖ ਕੇ ਆਹ।
ਜੰਮਦੀ ਆ ਹਲੇ ਵਿੱਚ।
ਇਹ ਵਿਆਹ ਦੇ ਬਾਅਦ ਪਾ ਦੇਣੇ।
ਜੰਮਦੀ ਆ ਹਲੇ।
ਜੰਮ ਤਾਂ ਜੰਮੀ ਜਾਣੀ ਉਹ ਇਹ ਯਾਰ।
ਜਿਹੜਾ ਦਾਣਾ ਰਿਹਾ ਪਿਆ।
ਹੁਣ ਗਿੱਲ ਵੀ ਦੱਸ ਕਿਆ ਕਰ ਸਕਦੀ ਆ, ਆਹ ਕਣਕ ਤੇ ਜੰਮੀ ਤੋਂ ਬੀਜ ਮੇ ਹੀ ਨੁਕਸ ਦਾ, ਹੁਣ ਕਿਆ ਕਰੀਏ? ਠੀਕ ਨਹੀਂ ਗੱਲ?
ਹੋਰ ਆ ਸਾਰੀ
ਚੱਕਰ ਪਤਾ ਨਹੀਂ ਕਿਆ ਹੋਇਆ ਸਾਲਾ, ਕਿਆ ਨਹੀਂ ਹੋਇਆ, ਕੋਈ ਦਵਾਈ ਨਹੀਂ। ਜੇ ਉਹ ਤੇਰਾ ਲਾਲਾ ਕਹਿੰਦਾ ਵੀ ਉਹ ਜੰਮੀ ਹੈ ਕਣਕ, ਹੋਰ ਜਿਹੜਾ ਲੈ ਗਏ ਆ। ਤੇ ਆਪਣੇ ਦਵਾਈ ਵੀ ਨਹੀਂ ਲਾਈ ਕੋਈ। ਹੈਂ? ਦਵਾਈ ਤਾਂ ਆਪਾਂ ਨੇ ਕੋਈ ਲਾਈ।
ਚੱਕਰ ਹੋਣਾ ਪੈ ਗਿਆ ਕੋਈ।
ਕੋਈ ਪਤਾ ਨਹੀਂ ਕਿਆ ਹੋਇਆ ਸਾਲੀ ਨੂੰ।
ਹੋਰ ਕੋਲ ਜੰਮੀ ਆ।
ਹੈਂ?
ਹੋਰ ਕੋਲ ਜੰਮੀ, ਚੱਲ ਉਹਨੇ ਆਪਾਂ ਨੂੰ ਪੈਸੇ ਲਏ ਨਹੀਂ। ਉਹ ਕਹਿੰਦਾ ਰਹਿਣ ਦਿਓ।
ਚਲੋ। ਥੋੜਾ ਟੌਪ ਦੀ ਹੈ ਹੁਣ।
ਉਹਦਾ ਬਹੁਤ ਸੋਹਣਾ ਜੰਮ ਹੈ ਡਰਿਲ ਵਾਲੀ ਦਾ।
ਆਹ ਜਿਹੜੀ ਉਹ ਤੇੜ ਜੀ ਪੈਣ ਲੱਗ ਗਈ ਨਾ, ਇਹਨੇ ਦੇਖੀ ਤੂੰ ਗਿਣਵੇਂ ਦਿਨਾਂ ਮੈਂ ਬੱਤ ਆ ਜਾਣਾ ਬਸ।
ਬੱਤੇ ਆ।
ਉਹ ਮੌੜੇ ਦੇ ਧੌਲੇ ਦਿਖਣ ਲੱਗ ਗਏ ਖੇਤ।
ਹਾਂ।
ਹਨਾ? ਧੌਲੇ ਦਿਖਣ ਲੱਗ ਗਏ, ਤੇ ਪਛਵਾ ਬਹੁਤ ਚੱਕਦੀ ਜਿਹੜੀ ਤੇਜ਼ ਚੱਲਦੀ ਹੈ।
ਚੱਲਦੀ ਹੈ ਜਿਹੜੀ ਇਹ।
ਜਿਹੜੀ ਤੇਜ਼ ਪਛਵਾ ਚੱਲਦੀ ਹੈ, ਫਰਕ ਬਹੁਤ ਹੈ।
ਉਹ ਤਾਂ ਹੈ। ਨਾਲੇ ਕਹਿੰਦੇ ਮੀਂਹ ਦੱਸਿਆ ਵਾ 8 ਤਰੀਕ ਨੂੰ।
ਉਹ ਮਾੜਾ ਮੋਟਾ ਖਬਰੇ ਪੈਣਾ, ਖਬਰੇ ਨਹੀਂ ਪੈਣਾ। ਕੋਈ ਪਤਾ ਨਹੀਂ।
ਹੁਣ ਸੂਤ ਹੈ ਨਾ ਕੰਮ।
ਹੈਂ?
ਹੁਣ ਸੂਤ ਹੈ ਹੁਣ। ਆ ਇੱਧਰ ਸਪਲਾਈ ਕਰੀ ਭਾਖੜੇ ਦੇ ਸਿੱਧੀ।
ਇੱਧਰ ਸਾਰੇ ਪਾਣੀ ਵਿੱਚ ਖੜ ਚੱਲਦੀ ਹੈ।
ਆਪਾਂ ਨੇ ਪਾਣੀ ਖੜਨਾ ਨਹੀਂ ਨਾ ਦਿੱਤਾ, ਤਾਂ ਹੀ ਦਬੀ ਨਹੀਂ ਕਣਕ।
ਅਰੇ ਆਹ ਹੁਣ
ਆਹ ਬੱਤਕਾਂ ਆਈਆਂ ਹੋਈਆਂ।
ਆ ਇਹਨਾਂ ਨੇ ਉੱਪਰ 5-4 ਦਿਨ ਪਹਿਲਾਂ ਪਾਣੀ ਲਾਇਆ।
ਆਹ ਬੱਤਕਾਂ ਆਈਆਂ ਹੋਈਆਂ। ਹਾਂ, ਤੇ ਤੁਰ ਹੁੰਦਾ ਹੈ ਨਾ।
ਹੋਰ ਆ 5-4 ਦਿਨ ਪਹਿਲਾਂ ਲਾਇਆ।
ਇਹ ਤਾਂ ਰੇਹ ਗੇਰਤਾ ਹੋਣਾ ਇਹਨਾਂ ਨੇ।
ਇਹ ਤਾਂ ਹੋਣਾ ਬਾਈ।
ਜਾਂ ਪਾਉਂਗੇ ਹਲੇ। ਪਸ਼ਵਾ ਬਹੁਤ ਚੱਕਦੀ ਆ।
ਬੱਤਖ ਕਹਿੰਦਾ ਆਈ ਆ, ਬੰਗਲੇ ਬੁੰਗਲੇ ਆਏ ਵੇ ਆ।
ਆ ਵੀ ਭਰਿਆ ਆ ਇੱਧਰ ਜਿਹੜਾ ਕਹਿੰਦੇ ਤੇ ਪੱਦੋ ਕੇ।
ਦੋ ਕਹਿੰਦੇ ਤੂੰ ਕਹਿੰਦਾ ਘੱਟ ਹੈ, ਸਾਰੇ ਭਰੇ ਦੇ।
ਹੈਂ? ਜੰਮਿਆ ਹੀ। ਆ ਸਿੱਧੇ ਸਾਈਡ ਦਿਖਦੇ ਹੋਣਗੇ ਇੱਧਰ।
ਸਾਰੀ ਜੰਮੇ ਹੀ। ਇਹਨਾਂ ਵਾ ਹੈਗੀ ਤੀ ਮਾੜੀ ਜਿਹੀ ਘੱਟ, ਇਹ ਵੀ ਲਾਗੇ ਸਾਰ ਦਿਖਣਾ ਹੈ। ਹੈਂ?
ਲੱਗ ਹੀ ਦਿਖਣਾ। ਸਾਰੀ ਜੰਮੇ ਹੁਣ ਤਾਂ। ਭਰੇ ਹੋਣੇ ਖੇਤ ਹੈ ਨਾ।
ਭਰੇ ਆਏ, ਭਰਨੇ ਕਿਆ, ਭਰ ਗਏ। ਭਰ ਗਏ ਬਾਈ।
ਸਾਰੀ ਬਾਈ ਲੱਗ ਹੀ ਦਿਖਣੀ। ਤੇ ਆਈ ਐਨ ਵਧੀਆ ਪੈ ਰਹੀ ਹੈ। ਗਾਹਾਂ ਨੂੰ ਬਾਹ ਸਵਾਰ ਕੇ ਬੀਜੇ ਕਰਾਂਗੇ ਐਨ ਵਧੀਆ। ਤੇ ਡਰਿੱਲੇ ਕੇਰਦੇ।
ਮੈਂ ਸਾਰੇ ਨਿਕਲੇ ਇਹ।
ਹਾਂ, ਹਾਂ, ਸਾਰੀ ਦਿਖਦੀ ਯਾਰ। ਸਾਰੀ ਜੰਮੇ ਹੀ ਹੁੰਦਾ।
ਆ ਵੀ ਜਿਹੜੇ ਦਿਖਦੇ ਰਹਿੰਦੇ, ਉਹ ਵੀ ਨਿਕਲਦੇ ਆ, ਜੰਮੇ ਹੋਣੇ ਸਾਰੇ ਹੀ। ਇਧਰ ਨੂੰ ਦੇਖ ਕਿੱਕਣਾ ਹਰੀ ਪੈਂਦੀ ਹੁਣ। ਹੈਂ? ਪੂਰੀ ਹਰੀ ਪੈਂਦੀ ਹੈ।
ਪਹਿਲਾਂ ਖਾਲੀ ਜਿਹੇ ਹੀ ਰਹਿ ਗਏ ਤੇ। ਪਹਿਲਾਂ ਜਿਵੇਂ ਉਹ ਪਰਾਂ ਖੇਤ ਦਿਖਦੇ ਐ ਖਾਲੀ ਤੇ। ਹੋਰ। ਆ ਵੀ ਜੰਮੇ ਹੀ ਦੇਖ ਲੈ, ਪਰਾਲੀ ਜੀ ਮਈਆਂ ਨੇ।
ਹਾਂ। ਨਹੀਂ, ਉਹ ਗੱਲ ਨਹੀਂ ਬਣਨੀ ਬਾਈ, ਪਰਾਲੀ ਬਹੁਤ ਸੀ।
ਜੰਮ ਨਹੀਂ ਸਹੀ ਹੋਇਆ ਨਾ।
ਜੰਮ ਨਹੀਂ, ਉਹੀ ਆ ਸੁੱਕਾ ਵਿੱਚ ਦੇ।
ਪਰਾਲੀ ਗਿੱਲ ਚੱਕਦੀ ਆ।
ਉਹ ਜਿਹੜਾ ਹੁਣ ਪਰਾਲੀ ਤੇ ਦਾਣਾ ਟਿੱਪ ਟੇਕ ਗਿਆ, ਉਹਨੂੰ ਮਿੱਟੀ ਲੱਗੀ ਨਹੀਂ, ਜੰਮਣਾ ਕਿਆ ਬਾਈ।
ਉਹ ਤਾਂ ਹੈ ਬਾਈ।
ਠੀਕ ਨੀ ਗੱਲ? ਹੱਥ ਤਾਂ ਪੈਣਾ ਹੀ ਉਹਨੂੰ ਦਾਣੇ ਨੂੰ।
ਵੈਸੇ ਹੁਣ ਦੇਖਿਆ ਜਾਵੇ ਸੁਪਰ ਸੀਡਰ ਨਾਲ ਤੇ ਜ਼ੀਰੋ ਡਰਿਲ ਵਾਲੀ ਬਿਜਾਈ ਜ਼ਿਆਦਾ ਸੋਹਣੀ ਲੱਗਦੀ ਦੇਖਣੇ ਨੂੰ, ਆਹ ਆਪਣੀ ਤਰਫਾਲੀ ਵਾਲੀ ਬਿਜਾਈ ਸੁਪਰ ਸੀਡਰ ਨਾਲ ਦੇਖਣੇ ਨੂੰ।
ਹਾਂ, ਹਾਂ।
ਜੰਮ ਚ। ਹਾਂ। ਹਨਾ? ਜਿਵੇਂ ਹੁਣ ਆਹ ਇੱਧਰ ਆਹ ਦਿਖਦੀ ਆ, ਇਹਦੇ ਵਿੱਚ ਤੱਗੀਆਂ ਦਿਖਦੀਆਂ ਇਹਦੇ। ਆਹ ਇੱਕ ਸਾਰ ਦਿਖਦੀ ਹੈ ਨਾ।
ਉਹ ਵੀ ਨਿਕਲੇ, ਬਾਲੀ ਪਲਾਟ ਵੀ ਨਿਕਲਣ ਲੱਗ ਗਿਆ। ਹੈਨਾ? ਹੁਣ ਖਾਲ ਹੈ, ਖਾਲ ਪਾਣੀ ਤੇ ਐ ਤੇ ਪਹਿਲਾਂ ਸਪਰੇਅ ਕਰਨੀ ਪੈਣੀ ਖਾਲ ਨੂੰ।
ਬਸ, ਬਸ। ਰੇਹ ਲਿਆਈਏ ਚੱਕ ਹੁਣ ਤਾਂ ਦੇਖੀਏ ਯੂਰੀਆ।
ਜਿੱਧਰ ਬੱਤ ਆ ਗਈ ਭਾਈ, ਇਹ ਤੇ ਸਾਫ਼ ਕਰਾ ਦੇ ਇਹਨੂੰ।
ਬਸ, ਇਹਦੇ ਚ ਗਿੱਲੇ ਗਿੱਲੇ ਮਾ ਗੇਰਨਾ ਰੇਹ, ਪੈਰ ਕੱਢਦੇ ਜੀ ਮੈਂ।
ਮਾੜਾ ਜਿਹਾ ਪੈਰ ਤਾਂ ਖੜੇ।
ਪੈਰ ਖੜਨ ਤਾਂ ਲੱਗ ਗਿਆ।
ਆਹੋ, ਪੈਰ ਖੜੇ ਹੋਰ ਮਾੜਾ ਜਿਹਾ ਯਾਰ। ਤੇ ਸਾਲੀ 5 ਕਿਲੋ ਮਿੱਟੀ ਪੈਰ ਨੂੰ ਲੱਗ ਜਾਂਦੀ, ਕਿੱਥੇ ਬੰਦਾ ਚੱਕ ਕੇ ਘੁੰਮੀ ਜਾਊਗਾ ਪੈਰ 5 ਕਿਲੋ ਦਾ।
ਆ ਜਮਾਂ ਹੀ ਸੁੱਕ ਗਈ ਆ।
ਹਾਂ? ਹਾਂ। ਸੁੱਕ ਗਈ। ਪਾਣੀ ਥੋੜੀ ਪਛਵਾ ਚੱਲਦੀ ਯਾਰ, ਪਛਵਾ ਪਾਣੀ ਚੱਕਦੀ ਹੈ ਪੂਰਾ। ਧੁੱਪ ਵੀ ਪੂਰੀ ਪੈਂਦੀ ਹੈ।
ਮੌਸਮ ਤਾਂ ਠੀਕ ਹੈ ਹਲੇ।
ਹਾਂ। ਮੌਸਮ ਠੀਕ ਆ ਹੁਣ। ਹੁਣ ਤੂੰ ਐਂ ਦੱਸ ਮੈਨੂੰ ਹੁਣ ਵੀ ਦਬੀ ਆ ਕਣਕ ਭੋਰਾ?
ਨਾ।
ਫੇਰ?
ਆਹ ਬਾਈ ਦੇਖ ਲਓ ਹੁਣ।
ਇਹਨਾਂ ਨੇ ਰੇਹ ਸਿੱਟਿਆ, ਇਹਨਾਂ ਦੀ ਦੇਖ ਲੈ ਹੁਣ। ਆਪਣੀ ਆਹ, ਇਹਨਾਂ ਦੀ ਗਾਹਾਂ ਏ। ਠੀਕ ਨੀ ਗੱਲ? ਇਹਨਾਂ ਨੇ ਰੇਹ ਸਿੱਟਿਆ, ਅਸੀਂ ਸਿੱਟਿਆ ਨਹੀਂ।
ਉਹ ਪੀਲੀ ਦਿਖਦੀ ਆ ਹਲੇ ਇਹਦੇ ਨਾਲ ਤੇ।
ਫੇਰ?
ਆਪਣਾ ਡਾਇਆ ਵੀ ਦੂਰਾ ਪੈ ਗਿਆ ਯਾਰ।
ਕਣਕ ਅਸਲ ਮਾ 22 ਦਿਨ ਨੂੰ ਪਾਣੀ ਲੱਗਣਾ ਚਾਹੀਦਾ।
22 ਦਿਨ ਦੀ ਨੂੰ ਆਪਾਂ ਨੇ 18 ਦਿਨ ਦੀ ਲਾਤਾ, 20 ਦਿਨ ਮੈਂ ਪੂਰਾ ਕਰਤਾ। ਜਿਹੜੀ ਜ਼ਿਆਦਾ ਚੜਾ ਕੇ ਲਾਉਂਦੇ ਨਾ, ਫਿਰ ਉਹ ਕਣਕ ਪੀਲੀ ਲੱਗ ਹੋਣ ਲੱਗ
ਪੀਲੀ ਹੁੰਦੀ ਆ। ਆਪਣੀ ਤਾਂ ਹੀ ਕਣਕ ਪੀਲੀ ਨਹੀਂ ਹੋਈ, ਛੋਟੀ ਤੀ ਇਹ।
ਅੱਗੇ 22 ਦਿਨ ਦੀ ਕਣਕ ਨੂੰ ਪਾਣੀ ਲਾਇਆ ਕਰਦੇ ਤੇ ਪਹਿਲਾਂ। ਹੁਣ ਤਾਂ ਅਗਲਾ ਮਹੀਨਾ ਕੱਢ ਦਿੰਦਾ।
ਉਹ ਤਾਂ ਹੈ। ਹੈ ਕਿ ਨਹੀਂ? ਦਬਦੀ ਵੀ ਤਾਂ ਹੀ ਆ ਬੜੀ ਕਣਕ।
ਹਾਂ, ਉਹ ਬੜੀ ਵੀ
ਮੈਂ ਕਹਿੰਦਾ ਛੋਟੀ ਜ਼ਿਆਦਾ ਦਬਣੀ ਚਾਹੀਦੀ, ਛੋਟੀ ਨੂੰ ਪਾਣੀ ਲੱਗਦਾ, ਜਿਵੇਂ ਛੋਟੀ ਕਣਕ ਨੂੰ ਪਾਣੀ ਲੱਗਦਾ, ਇਹ ਜ਼ਿਆਦਾ ਦਬਣੀ ਚਾਹੀਦੀ ਬੜੀ ਨਾਲ।
ਇਹ ਤਾਂ ਗੱਲ ਦਬੀ ਹੋਈ ਆ ਬਾਈ, ਇਹਨੂੰ ਫਰਕ ਹੀ ਨਹੀਂ।
ਇਹਨੂੰ ਪਾਣੀ ਦਾ ਪਿਆ ਹੀ ਨਹੀਂ ਫਰਕ।
ਹਾਂ, ਹਾਂ, ਤੇ ਕਾਲੀ ਹੋ ਗਈ ਸਾਲੀ। ਪੂਰੀ ਕਾਲੀ। ਪਤਾ ਨਹੀਂ ਇਹ ਪਹਿਲਾਂ ਪਿਆ ਪਿਆ ਤਾਂ ਡਾਇਆ ਥੱਲੇ।
ਉਹਦਾ ਹੀ ਫਰਕ ਹੋਣਾ।
ਨਹੀਂ, ਅੱਗੇ ਕਿਹੜੇ ਆਪਾਂ ਪਾਉਂਦੇ ਯਾਰ ਪਹਿਲਾਂ।
ਡਾਇਆ ਪਿਆ ਪਿਆ ਵਿੱਚ ਦੋ ਦੋ ਥੈਲੇ ਪਹਿਲਾਂ, ਪਹਿਲੇ ਅੱਧਾ ਅੱਧਾ ਫੇਰ ਪੈ ਲਿਆ, ਢਾਈ ਢਾਈ ਥੈਲੇ ਪੈ ਲਏ ਡਾਏ ਦੇ। ਦੁਬਾਰੇ ਵੀ ਤਾਂ ਅੱਧਾ ਅੱਧਾ ਥੈਲਾ ਪਾਇਆ ਹੀ ਆ।
ਇਹਦਾ ਸਪਰੇਅ ਵੀ ਕਰ ਦਿੱਤੀ ਸਾਲੀ।
ਹਾਂ, ਪਰ ਹੈ ਨਹੀਂ, ਗੁੱਲੀ ਡੰਡਾ ਨਹੀਂ ਜੰਮਿਆ ਕਣਕ ਹੀ ਆ ਜਿਹੜੀ ਹੈਗੀ ਆ ਬਾਈ ਸਾਰੀ।
ਗੁੱਲੀ ਡੰਡਾ ਤਾਂ ਹੁਣ ਦੇਖੂਗਾ, ਕਹਾਂ ਪਤਾ ਲੱਗੂਗਾ। ਸਾਫ਼ ਪਈ ਆ, ਦੇਖਣਾ ਹੀ ਦਾਣਾ ਨਹੀਂ।
ਹਾਂ, ਵਧੀਆ ਟਾਪ ਜੰਮੀ ਵੀ ਆ ਹੁਣ ਤਾਂ। ਹੈ ਛੋਟੀ ਛੋਟੀ ਉਹ ਹਲੇ, ਦੇਖ ਲੈ ਪਾਣੀ ਲੱਗਾ ਜਾ। ਇਹਤੇ ਵੀ ਛੋਟੀ ਤੀ, ਪਾਣੀ ਦੇ ਬਾਅਦ ਵਧੀਆ ਇਹ।
ਲੈ ਹੋਰ, ਉੱਧਰ ਤਾਂ ਮਾੜੇ ਮਾੜੇ ਲਾਈਨਾਂ ਦਿਖਦੇ ਜਿੱਥੇ ਪਾਣੀ
ਮੈਂ ਉਹੀ ਕਹਿੰਦਾ।
ਹੁਣ ਮੰਨ ਗਈ ਯਾਰ ਪੂਰੀ ਇਹ ਬੱਸਾਂ ਦਾ ਬਿਲਕੁਲ ਲੱਗ ਗਈ, ਗੱਡੀ ਗੁੱਡੀ ਨੂੰ ਇੱਧਰ ਦੇ ਨਾ।
ਹੁਣ ਦੇਖਣ ਲੱਗ ਗਈਆਂ।
ਹੁਣ ਸ਼ਾਰਟਕਟ ਲੱਗ ਗਿਆ, ਰਸਤੇ ਲੱਗ ਗਏ, ਬੇਲੇ ਨਿਕਲੇ ਸੀ ਜਾ ਕੇ।
ਜਿਹੜੀਆਂ ਆਹ ਸੁਹਾਗੇ ਦੀਆਂ ਲੀਹਾਂ ਲੱਗਦੀਆਂ ਮੈਨੂੰ, ਜਿਹੜੀਆਂ ਵਿੱਚ ਦਿਖਦੀਆਂ।
ਸੁਹਾਗੇ ਦੀਆਂ ਨਹੀਂ ਹੈਗੀਆਂ, ਇਹ ਟਰੈਕਟਰ ਦੀ ਜਿੱਥੇ ਟਾਇਰ ਲਿਖਿਆ।
ਹਾਂ, ਲੀਹ ਸੁਹਾਗਾ ਮਾਰਿਆ ਹੋਇਆ ਜਿਹੜਾ।
ਹਾਂ, ਹਾਂ, ਯਾਰ ਟਰੈਕਟਰ ਤੋਰੇ ਦਾ ਬਾਈ। ਤੋਰੇ ਦਾ ਟਰੈਕਟਰ, ਫਰਕ ਤਾਂ ਹੈਗਾ।
ਫਰਕ ਪੈਂਦਾ ਏ, ਦਿਖਦੀ ਐ ਨਾ।
ਉਹ ਡਾਕਰ ਦੇ ਟਰੈਕਟਰ, ਮੰਨ ਕੇ ਟਰੈਕਟਰ ਡਾਕਰ ਮਾ ਆਪਣਾ ਲਖਣਾ ਹੈ ਗਿੱਲੇ 'ਚ।
ਤੇ ਉਹਦੇ ਉੱਥੇ
ਤੋਣੀ ਤਾਂ ਹੈਗੀ ਉਹਨੇ, ਕਿਹੜਾ ਛੋਟੀ ਜ਼ਮੀਨ ਹੈ। ਡਾਕਰ ਹੈ ਇਹ। ਇਹਦਾ ਭਰ ਜਾਣਾ ਸਾਰਾ ਹੀ।
ਆਹੋ।
ਉਹਨਾਂ ਜਿੰਨੀ ਸਿੱਧੀ ਹੋਵੇ, ਉਨਾ ਝਾੜ ਜ਼ਿਆਦਾ ਦਿੰਦੀ ਆ ਜੀ ਕਣਕ।
ਚੱਲੀਏ ਫਿਰ?
ਚੱਲ ਚੱਲੀਏ, ਦੇਖੀਏ ਹੁਣ ਜਾ ਕੇ।
ਚਲੋ ਠੀਕ ਆ ਜੀ ਬਾਈ, ਫੇਰ ਮਿਲਦੇ ਆ ਫੇਰ।
ਟਾਈਮ। ਹਾਂ।
ਬਾਬਾ ਨਾਨਕ ਭਲੀ ਕਰੇ।
ਮਿਲਦੇ ਆ ਬਾਈ।
ਓਕੇ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।